ਮੁੱਖ ਮੰਤਰੀ ਸਾਹਿਬ ਕਹਿੰਦੇ ਸਨ ਕਿ ਭਾਈਚਾਰਕ ਸਾਂਝ ਰੱਖੋ ਜੀ। ਸਰ, ਤੁਸੀਂ ਭਾਈਚਾਰਕ ਸਾਂਝ ਦਾ ਕੱਲ ਨਜ਼ਾਰਾ ਦੇਖ ਲਿਆ ਨਾ? ਬੁੱਕਣ ਵਾਲੇ ਪਿੰਡ ਦੇ ਵਿੱਚ ਇਹਨਾਂ ਦੇ ਆਪਣੇ ਬੰਦੇ ਹੀ ਇੱਕ ਦੂਜੇ ਦੇ ਜੁੰਡੇ ਪੱਟ ਰਹੇ ਸਨ। ਸਲੀਨਾ ਦੇ ਵਿੱਚ ਦੋ ਸਕੇ ਭਰਾ, ਇੱਕ ਆਪ 'ਚ ਤੇ ਇੱਕ ਭਾਜਪਾ 'ਚ, ਦੋਨਾਂ ਨੇ ਇੱਕ ਦੂਜੇ ਦੇ ਸਿਰਾਂ 'ਚ ਮਾਰੀਆਂ ਸਰ। ਤਾਂ ਤੁਸੀਂ ਸੋਚ ਕੇ ਦੇਖੋ ਕਿ ਕੀ ਬਣ ਰਿਹਾ। ਤਲਵੰਡੀ ਭਾਈ ਗੋਲੀ ਚੱਲੀ, ਜਲਾਲਾਬਾਦ ਸਿਰ ਪਾਟੇ, ਮਮਦੋਟ 'ਚ ਛਿੱਤਰ ਪੌਲਾ, ਰਾਜਪੁਰੇ 'ਚ ਇੱਕ ਬੰਦਾ ਅੰਦਰ ਹੀ ਪਿਸਤੌਲ ਲਈ ਫਿਰਦਾ ਸੀਗਾ ਸਰ। ਫਿਰ ਇਸ ਤੋਂ ਇਲਾਵਾ ਮਜੀਠੇ ਇਲਾਕੇ, ਮਤਲਬ ਕਿ ਕੋਟ ਈਸੇ ਖਾਂ, ਧਰਮਕੋਟ, ਸਰ ਕੋਈ ਇਲਾਕਾ ਬਚਿਆ ਜਿੱਥੇ ਭਾਈਚਾਰਕ ਸਾਂਝ ਜਿਹੜੀ ਹੈ ਉਹ ਸਿਖਰ ਨਾ ਚੜੀ ਹੋਵੇ? ਭਾਈਚਾਰਕ ਸਾਂਝ ਜਿਹੜੀ ਹੈ ਉਹ ਤਾਂ ਤੁਸੀਂ ਦੇਖ ਲਓ, ਖਡੂਰ ਸਾਹਿਬ, ਗੁਰਲਾਲ ਜੀ ਮੈਨੂੰ ਦਰੁਸਤ ਕਰ ਰਹੇ ਨੇ, ਪੱਟੀ, ਆਉਣ ਦਿਓ ਆਉਣ ਦਿਓ ਕੰਗ ਸਾਹਿਬ ਆਉਣ ਦਿਓ, ਜੇ ਕੋਈ ਹੋਰ ਵੀ ਹੈ ਤਾਂ। ਇਹ ਮਤਲਬ ਕਿ ਕਮਾਲ ਦੀ ਗੱਲ ਹੈ ਕਿ ਜਿਨ੍ਹਾਂ ਨੇ ਭਾਈਚਾਰਕ ਸਾਂਝ ਕਿਹਾ ਕਿ ਅਸੀਂ ਟੁੱਟਣ ਨਹੀਂ ਦੇਣੀ, ਉਹਨਾਂ ਦੇ ਰਾਜ 'ਚ ਪਹਿਲੀ ਵਾਰ ਇੰਨੀ ਭਾਈਚਾਰਕ ਸਾਂਝ ਪਈ ਆ ਕਿ ਲੋਕ ਯਾਦ ਪਏ ਕਰਦੇ ਆ ਕਿ ਯਾਰ ਠੀਕ ਆ, ਕਦੇ ਕਦਾਈ ਲੜਾਈ ਝਗੜੇ ਦੀਆਂ ਖਬਰਾਂ ਆਉਂਦੀਆਂ ਸਨ, ਕਦੇ ਕਦਾਈ ਕਤਲ ਵੀ ਹੋ ਜਾਂਦੇ ਸਨ, ਸਭ ਕੁਝ ਹੁੰਦਾ ਸੀ, ਪਰਚੇ ਵੀ ਰੱਦ ਆ ਪਿਛਲੇ ਵੀਹ ਪੱਚੀ ਸਾਲ ਤੋਂ ਹੋਣ ਲੱਗੇ ਆ, ਪਰ ਕਦੇ ਇਸ ਤਰ੍ਹਾਂ ਨਹੀਂ ਸੀ ਹੋਇਆ ਕਿ ਕਾਗਜ਼ ਭਰਨ ਵੇਲੇ ਹੀ ਸਿਰ ਪਾੜਨ ਦਾ ਕੰਮ ਸਟਾਰਟ ਹੋ ਜਾਵੇ। ਫਾਈਲਾਂ, ਅੱਛਾ ਖੇਮਕਰਨ ਵੀ ਹੋ ਗਿਆ ਜੀ, ਠੀਕ ਹੈ ਜੀ। ਕਹਿੰਦੇ ਆ ਕਿ ਬੀਬੀਆਂ ਤੋਂ ਫਾਈਲਾਂ ਯਾਰ ਖੋਹ ਖੋਹ ਕੇ ਪਾੜ ਦਿੱਤੀਆਂ। ਕਿਹੜੇ ਕਿਹੜੇ ਸੂਰਮੇ ਆ ਬਈ ਇਹ, ਕਿਹੜੇ ਕਿਹੜੇ ਸਿਆਸਤਦਾਨ ਆ ਜਿਹੜੇ ਸਾਡੀਆਂ ਧੀਆਂ ਭੈਣਾਂ ਤੋਂ ਫਾਈਲਾਂ ਖੋਹ ਕੇ ਫਾਈਲਾਂ ਖੋਹ ਕੇ ਪਾੜਦੇ ਆ। ਇਹ ਕਿੱਥੋਂ ਦੇ ਯੋਧੇ ਆ? ਇਹ ਕੀ ਭਲਾ ਕਰਨਗੇ ਬਈ? ਫਿਰ ਇਹਨਾਂ ਦੀਆਂ ਤਾਂ ਹੀ ਰਾਸ਼ਨ ਕਾਰਡ ਵਾਲੀਆਂ ਵੀਡੀਓ ਆਉਂਦੀਆਂ ਨਾ ਸਰ, ਇੱਕ ਇਹਨਾਂ ਦੇ ਮੰਤਰੀ ਦੀ ਵੀ ਆਈ ਸੀ ਕਿ ਜਦੋਂ ਤੁਹਾਡੀਆਂ ਕਰਤੂਤਾਂ ਹੀ ਇਹ ਨੇ ਕਿ ਤੁਸੀਂ ਇੰਨੀ ਵੀ ਇੱਜ਼ਤ ਧੀ ਭੈਣ ਨੂੰ ਨਹੀਂ ਦੇ ਸਕਦੇ ਕਿ ਉਹਦੇ ਹੱਥ 'ਚੋਂ ਤੁਹਾਡਾ ਕੀ ਕਰ ਲਏਗੀ। ਸਵਾਦ ਤਾਂ ਇਕੱਲੇ ਨਾਲ ਇਕੱਲਾ ਆ ਜਾਓ ਕੋਈ ਖੁੱਲ ਆ। ਸਾਡੇ ਏਰੀਏ 'ਚ ਮੈਂ ਮੈਂ ਵਾਰ-ਵਾਰ ਕਿਹਾ ਕਿ ਇਹਨਾਂ ਨੂੰ ਕਹੋ ਖੋਹ ਕੇ ਦਿਖਾਉਣ ਫਾਈਲ ਕਿਸੇ ਦੀ। ਅਕਾਲੀ ਸਰ ਛਿੱਤਰ ਮਾਰ ਮਾਰ ਕੇ ਖੂੰਜਿਆਂ 'ਚ ਵਾੜ ਦੇਣਗੇ, ਕਾਂਗਰਸੀ ਜੁੱਤੀਆਂ ਮਾਰ ਮਾਰ ਕੇ ਘਰ ਤੱਕ ਛੱਡ ਆਉਣਗੇ। ਬਰਾਬਰ ਨੇ ਅਗਲੇ, ਬਰਾਬਰ ਨੇ ਅਗਲੇ।
ਬਿਲਕੁਲ ਗੁਰਲਾਲ ਜੀ, ਬਿਲਕੁਲ ਇੰਨਾ ਨਹੀਂ ਸੀ ਕਿਸੇ ਨੇ ਕਰਨ ਦਿੱਤਾ ਕਿ ਕਾਗਜ਼ ਹੀ ਤੁਸੀਂ ਭਰਨ ਤੋਂ ਰੋਕਦੇ, ਔਰ ਔਰਤਾਂ ਦੇ ਹੱਥਾਂ ਚੋਂ, ਧੀਆਂ ਭੈਣਾਂ ਦੇ ਹੱਥਾਂ ਚੋਂ ਜਿਹੜੇ ਤੁਸੀਂ, ਮਤਲਬ ਕਿ ਉਹੀ ਹੈ ਨਾ ਸਰਾਂ ਸਾਹਿਬ, ਬੱਲੂਆਣਾ ਸਾਹਿਬ, ਉਹੀ ਮੈਂ ਕਹਿ ਰਿਹਾ, ਇਹੀ ਦੱਸ ਰਿਹਾ ਆਪਣੇ ਦੋਸਤਾਂ ਨੂੰ ਜਿਹੜੇ ਪੰਜਾਬ ਦੇ ਦੂਜੇ ਕੋਨਿਆਂ 'ਚ ਰਹਿੰਦੇ ਆ ਕਿ ਬਾਈ ਜਿੱਥੇ ਤਗੜੇ ਨੇ ਨਾ ਇਹਨਾਂ ਦੇ ਵਿਰੋਧੀ, ਉੱਥੇ ਨਹੀਂ ਕੁਸਕਦੇ ਇਹ, ਉੱਥੇ ਖੋਹਣ ਖਾਏ ਜਾ ਕੇ ਧੀਆਂ ਭੈਣਾਂ ਦੇ ਹੱਥਾਂ 'ਚੋਂ ਫਾਈਲਾਂ, ਇਹ ਉੱਥੇ ਹੀ ਜਿੱਥੇ ਦੂਸਰੇ ਕਮਜ਼ੋਰ ਪੈ ਗਏ ਸਨ। ਤੋ ਮਤਲਬ ਕਮਾਲ ਦੀ ਗੱਲ ਹੈ ਯਾਰ, ਜੇ ਤੁਸੀਂ ਅੱਜ ਧੀਆਂ ਭੈਣਾਂ ਨੂੰ ਨਹੀਂ ਬਖਸ਼ ਰਹੇ, ਕੱਲ੍ਹ ਨੂੰ ਤੁਹਾਨੂੰ ਜਦੋਂ ਸਰਪੰਚੀ ਮਿਲ ਗਈ, ਆ ਆ ਇੱਜ਼ਤ ਕਰੋਗੇ ਯਾਰ ਸਰ? ਠੀਕ ਹੈ ਨਾ ਜੀ? ਤੋ ਮਤਲਬ ਕਿ ਕੀ ਇੱਜ਼ਤ ਕਰੋਗੇ ਤੁਸੀਂ? ਔਰ ਕਿਹੜੀ ਸਰਪੰਚੀ ਹੈ ਸਾਹਿਬ ਜਿਹੜੀ ਇਦਾਂ ਲੈ ਕੇ ਤੁਹਾਨੂੰ ਬਹੁਤ ਉੱਚਾ ਕਰ ਜਾਵੇਗੀ? ਸਰ ਮੁਰਦੇ ਦੇ ਵੀ ਸੈਂਟ ਛਿੜਕ ਦਿਓ ਨਾ, ਉਹ ਵੀ ਮਹਿਕਣ ਲੱਗ ਜਾਊਗਾ। ਠੀਕ ਹੈ ਨਾ? ਲਾਸ਼ ਤੇ ਸੈਂਟ ਛਿੜਕ ਦਈਏ, ਲਾਸ਼ ਵੀ ਮਹਿਕਣ ਲੱਗ ਪੈਂਦੀ ਹੈ। ਪਰ ਮਜ਼ਾ ਮਜ਼ਾ ਉਸ ਵੇਲੇ ਆਉਂਦਾ ਕਿ ਤੁਹਾਡੇ ਕਿਰਦਾਰ ਚੋਂ ਮਹਿਕ ਆਵੇ। ਉੱਦਾਂ ਭਾਵੇਂ ਮੁੜਕੇ ਦੀ ਬਦਬੂ ਆਈ ਜਾਵੇ ਯਾਰ, ਕੋਈ ਚੱਕਰ ਨਹੀਂ ਹੈਗਾ ਸਰ, ਤੁਹਾਡੇ ਕਿਰਦਾਰ ਚੋਂ ਮਹਿਕ ਆਵੇਗੀ ਨਾ, ਫਿਰ ਗੱਲ ਬਣਦੀ ਹੈ ਸਰ। ਸਰਪੰਚੀ ਉਹ ਹੈ ਤੁਹਾਨੂੰ ਲੋਕ ਕਹਿਣ ਘਰੇ ਆ ਕੇ ਕਿ ਸਰ ਉੱਠ ਚੱਲ, ਜਾਂ ਸਹਿਮਤੀ ਬਣੇ। ਤੁਸੀਂ ਤੇ ਯਾਰ ਹੋਰ ਹੀ ਦਿਸ਼ਾ ਵੱਲ। ਅਫਸੋਸ ਹੁੰਦਾ ਤੁਹਾਡੀ ਸੋਚ ਤੇ, ਅਫਸੋਸ ਹੁੰਦਾ ਕਿ ਤੁਸੀਂ ਉਹ ਕਹਿੰਦੇ ਰਹੇ ਗੁੰਡੇ ਬਦਮਾਸ਼, ਅੱਜ ਉਹੀ ਬਦਮਾਸ਼ੀਆਂ ਗੁੰਡਾ। ਇਹਦਾ ਮਤਲਬ ਹੈ ਕਿ ਜਿਸ ਤੇ ਪਾਵਰ ਹੱਥ ਨਹੀਂ ਹੈ ਉਹ ਸ਼ਰੀਫ ਹੈ, ਜਿਸ ਤੇ ਹੱਥ ਪਾਵਰ ਹੈ ਸਿਆਸੀ ਤੌਰ ਤੇ ਉਹ ਗੁੰਡਾ ਹੋ ਗਿਆ ਸਰ। ਤਾਂ ਗੱਲ ਇਹ ਹੈ ਕਿ ਇਹ ਚੀਜ਼ਾਂ ਨਹੀਂ ਸੀ ਹੋਣੀਆਂ ਚਾਹੀਦੀਆਂ। ਤੁਸੀਂ ਤੇ ਤੁਸੀਂ ਤੇ ਸਿਰਾ ਕਰ ਦਿੱਤਾ ਸਾਹਿਬ, ਸਿਖਰ ਕਰ ਦਿੱਤਾ ਸਰ, ਸਿਖਰ ਕਰ ਦਿੱਤਾ। ਤਾਂ ਮਤਲਬ ਨਾ ਤਾਂ ਭਾਈਚਾਰਕ ਸਾਂਝ ਬਚੀ ਸਰ, ਨਾ ਤੁਹਾਡੀ ਇੱਜ਼ਤ ਬਚੀ। ਹਾਲੇ ਪਤਾ ਨਹੀਂ ਕਿੰਨੇ ਭੇਟ ਚੜ੍ਹਨੇ ਆ, ਇਲੈਕਸ਼ਨ ਹੋ ਲੈਣ ਦਿਓ। ਜਿਨ੍ਹਾਂ ਦੇ ਕਾਗਜ਼ ਰੱਦ ਕਰਵਾਤੇ ਤੁਸੀਂ, ਜਾਂ ਜਿਨ੍ਹਾਂ ਦੀਆਂ ਫਾਈਲਾਂ ਖੋਹ ਖੋਹ ਕੇ ਪਾੜੀਆਂ ਨਾ, ਉਹ ਇਹ ਨਹੀਂ ਚੁੱਪ ਕਰਕੇ ਬਹਿ ਜਾਣਗੇ। ਜਿਸ ਦਿਨ ਉਹਨਾਂ ਦਾ ਸਮਾਂ ਆਇਆ ਨਾ, ਉਸ ਦਿਨ ਉਸ ਦਿਨ ਤੁਸੀਂ ਅੱਗੇ ਹੋਵੋਗੇ ਵਾਹਣ 'ਚ ਤੇ ਉਹ ਪਿੱਛੇ ਹੋਣਗੇ। ਜਿੱਦਾਂ ਅੱਜ ਤੁਹਾਡੇ ਤੇ ਦਿਨ ਹੈ, ਜਿੱਦਾਂ ਅੱਜ ਤੁਹਾਡੇ ਤੇ ਦਿਨ ਹੈ। ਟਾਈਮ ਕਿਸੇ ਦਾ ਕੋਈ ਸਕਾ ਥੋੜੀ ਹੈ ਸਰ, ਟਾਈਮ ਕਿਸੇ ਨੇ ਬੈ ਥੋੜੀ ਕਰਾਇਆ ਸਰ।
ਬਿਲਕੁਲ ਮੁਕੱਦਰ ਸਿੰਘ ਜੀ, ਬਿਲਕੁਲ। ਸੋ ਇਹੋ ਜਿਹਾ ਮਾਹੌਲ ਅਸੀਂ ਨਹੀਂ ਸੀ ਦੇਖਿਆ ਜ਼ਿੰਦਗੀ 'ਚ ਸਰ, ਕਿ ਕਾਗਜ਼ ਭਰਨ ਵੇਲੇ ਇੰਨੀ ਤਰਥੱਲੀ, ਗੋਲੀਆਂ ਚੱਲ ਰਹੀਆਂ ਨੇ, ਪੁਲਿਸ ਮਤਲਬ ਕਿ ਲਾਚਾਰ ਨਜ਼ਰ ਆ ਰਹੀ ਹੈ ਸਰ। ਤਾਂ ਬਈ ਬਹੁਤ ਬਹੁਤ ਮੰਦਭਾਗਾ ਹੈ। ਅਸੀਂ ਉਮੀਦ ਕਰਦੇ ਹਾਂ ਚਲੋ ਜੋ ਹੋਇਆ ਸੋ ਹੋਇਆ, ਕਿ ਅੱਗੇ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਹੈ ਉਹ ਬਿਹਤਰ ਢੰਗ ਨਾਲ ਨੇਪਰੇ ਚੜ੍ਹੇ। ਜੀ ਜੀ ਬਿਲਕੁਲ ਬਿਲਕੁਲ ਅੰਮ੍ਰਿਤਸਰੀਆ ਸਾਹਿਬ, ਬਿਲਕੁਲ। ਹਾਲੇ ਜਦੋਂ ਕਾਰਪੋਰੇਸ਼ਨ ਦੇ ਹੋਏ, ਬਿਲਕੁਲ ਫਿਰ ਪਿੰਡਾਂ 'ਚੋਂ ਇਹੀ ਬੰਦੇ ਜਾਣਗੇ, ਇਹੀ ਬੰਦੇ ਜਾਣਗੇ, ਇਹੀ ਬੰਦੇ ਜਾਣਗੇ ਸਰ। ਆ ਕੰਗ ਸਾਹਿਬ ਨੂੰ ਪਤਾ ਹੈ ਕਿ ਸਾਡੇ ਇੱਥੇ ਮਰਹੂਮ ਇੱਕ ਹੁੰਦੇ ਸਨ ਤੇ ਉਹਨਾਂ ਨੇ ਜਾ ਕੇ ਆਪਣੇ ਕਦੇ ਉਹਨਾਂ ਦੇ ਮਿੱਤਰ ਹੁੰਦੇ ਸੀਗੇ ਕੱਚੀ ਮੰਡੀ ਵਾਲੇ ਕੰਗ ਸਾਹਿਬ, ਜੇ ਕੰਗ ਸਾਹਿਬ ਨਾਲ ਆ ਤੇ ਤੁਹਾਨੂੰ ਦੱਸ ਦੱਸ ਵੀ ਦੇਣਗੇ, ਤੇ ਉਹਨਾਂ ਦੀਆਂ ਮਤਲਬ ਕਿ ਔਰਤਾਂ ਤੱਕ ਨੂੰ ਵੀ ਘਰ 'ਚ ਤਾੜਤਾ, ਪਿੰਡੋਂ ਬੜੇ ਗੁੰਡੇ ਗਏ, ਮੁੰਡੇ ਗਏ, ਬਹੁਤ ਕੁਝ ਹੋਇਆ। ਮੈਂ ਰਿਪੋਰਟਿੰਗ ਕਰਦਾ ਸੀਗਾ ਤੇ ਦੋਨਾਂ ਧਿਰਾਂ ਨਾਲ ਹੀ ਮੇਰਾ ਸਹਿਚਾਰ ਸੀਗਾ, ਤੇ ਮੈਂ ਆਪਣੇ ਸਾਥੀਆਂ ਨੂੰ ਕਹਿ ਦਿੱਤਾ ਸੀ ਇਹ ਗੱਲ ਬਹੁਤ ਦੂਰ ਤੱਕ ਜਾਏਗੀ। ਤੇ ਫਿਰ ਸਮਾਂ ਪਲਟਿਆ, ਸਰਕਾਰ ਪਲਟੀ ਸਰ, ਇੱਕ ਦੂਜੇ ਦੀਆਂ ਲੱਤਾਂ ਟੁੱਟੀਆਂ ਸਰ। ਹਾਂਜੀ ਗੁਰਲਾਲ ਜੀ, ਤੁਹਾਨੂੰ ਪਤਾ ਹੈ ਹੈ ਨਾ ਕੀ ਕੀਤਾ ਸੀਗਾ ਕੱਚੀ ਮੰਡੀ 'ਚ? ਬਲੋਕੇਜ, ਪੂਰੀ ਗਲੀ, ਬੂਥ ਬੰਦ। ਨਤੀਜਾ ਕੀ ਹੋਇਆ ਕਿ ਇੱਕ ਦੁਸ਼ਮਣੀ ਨੇ ਜਨਮ ਲਿਆ, ਔਰ ਉਹ ਦੁਸ਼ਮਣੀ ਕਿੱਥੋਂ ਤੱਕ ਗਈ ਸਰ? ਤਾਂ ਕਿੱਥੇ ਉਹ ਪਰਿਵਾਰ ਐ ਸੀ, ਇਕੱਠਾ ਸੀਗਾ, ਯਾਰੀ ਸੀ, ਹਮ ਕਹਿ ਲਓ ਕਿ ਜਿੱਦਾਂ ਆਪਾਂ ਕਹਿੰਦੇ ਨਾ ਕਿ ਹਮ ਨਵਾਲਾ, ਬੁਰਕੀ ਸਾਂਝੀ ਸੀ ਦੋਨਾਂ ਲੀਡਰਾਂ ਦੀ, ਤੇ ਉਹ ਦੋਨੇ ਹੀ ਕਹਿ ਲਓ ਕਿ ਆਪਣੇ ਤੇ ਜਾਣੂ ਵੀ ਸੀ, ਯਾਰ ਸੀ, ਦੋਨਾਂ ਦੇ ਘਰਾਂ 'ਚ ਮੈਂ ਜਾਂਦਾ ਸੀਗਾ। ਤੇ ਮੈਂ ਆਪਣੇ ਸਾਥੀਆਂ ਨੂੰ ਕਹਿ ਦਿੱਤਾ ਸੀ, ਪੱਤਰਕਾਰਾਂ ਨੂੰ, ਆ ਮਾਸਟਰ ਦਲਬੀਰ ਸਿੰਘ ਜੀ ਦਾ ਮੁੰਡਾ ਉਦੋਂ ਟ੍ਰਿਬਿਊਨ 'ਚ ਹੁੰਦਾ ਸੀਗਾ, ਸ਼ਰਨ, ਗੁਰਸ਼ਰਨ, ਮੈਂ ਇਸ ਨੂੰ ਕਹਿ ਦਿੱਤਾ ਸੀ ਗੁਰਸ਼ਰਨ ਇਹ ਗੱਲਾਂ ਬਹੁਤ ਦੂਰ ਤੱਕ ਜਾਊਗੀਆਂ। ਤਾਂ ਫਿਰ ਮਲੋਟ ਨੇ ਹੀ ਉਹ ਮੰਜ਼ਰ ਦੇਖਿਆ ਕਿ ਜਦੋਂ ਲੱਤਾਂ ਟੁੱਟੀਆਂ ਸਰ। ਇਹ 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 ਚੀਜ਼ਾਂ ਸਧਾਰਨ ਨਹੀਂ ਹੁੰਦੀਆਂ ਸਾਹਿਬ, ਇਹ ਬਹੁਤ ਅੱਗੇ ਤੱਕ ਚਲੇ ਜਾਂਦੀਆਂ। ਤੇ ਜੇ ਇੱਥੇ ਹੀ ਇੱਥੇ ਹੀ ਅਸੀਂ ਦੁਸ਼ਮਣੀਆਂ ਨੂੰ ਖਤਮ ਕਰੀਏ, ਸਿਆਸਤ ਦਾ ਬਹੁਤਾ ਦਖਲ ਨਾ ਹੋਵੇ, ਪਿੰਡ ਨੂੰ ਆਪਣੇ ਪੱਧਰ ਤੇ ਚੱਲਣ ਦਿਓ। ਜਦੋਂ ਇਹਨਾਂ ਦੇ ਪਿੱਠ ਤੇ ਥਾਪੜਾ ਨਾ ਹੋਵੇ, ਨਾ ਕਾਂਗਰਸੀਆਂ ਦਾ, ਨਾ ਅਕਾਲੀਆਂ ਦਾ, ਨਾ ਝਾੜੂ ਵਾਲਿਆਂ ਦਾ, ਸਭ ਕੁਝ ਨਾਰਮਲ ਹੋ ਜਾਏਗਾ ਸਰ। ਮੇਰੇ ਪਿੰਡ ਕੋਈ ਸਿਆਸੀ ਦੁਸ਼ਮਣੀ ਨਹੀਂ ਹੈ, ਕੋਈ ਸਿਆਸੀ ਦੁਸ਼ਮਣੀ ਨਹੀਂ। ਹਾਂ, ਪਾਰਟੀਬਾਜ਼ੀ ਤੱਕੜ ਹੈ, ਕੋਈ ਸਿਆਸੀ ਦੁਸ਼ਮਣੀ ਨਹੀਂ ਹੈ। ਤਿਕੜਮ ਪੈਂਤੜੇਬਾਜ਼ੀ ਸਭ ਚੱਲਦਾ ਹੈ, ਬਟ ਸਿਆਸੀ ਦੁਸ਼ਮਣੀ ਨਹੀਂ ਹੈ। ਕਿਉਂ? ਕਿਉਂਕਿ ਬਹੁਤਾ ਦਖਲ ਸਾਡੇ ਇੱਥੇ ਜਿਹੜਾ ਹੈ ਨਾ ਉਹ ਨਹੀਂ, ਇੰਨਾ ਨਹੀਂ ਹੈਗਾ, ਨਾ ਹੀ ਸਾਡੇ ਪਿੰਡ ਵਾਲੇ ਉਹ ਬਰਦਾਸ਼ਤ ਕਰਦੇ ਆ।